ਮੰਤਰੀ ਸਾਹਿਬ, ਅੱਜ ਗ੍ਰਿਡ ਦਾ ਉਦਘਾਟਨ ਹੋਇਆ ਜੀ, ਬਿਜਲੀ ਦੀ ਬਹੁਤ ਤਗੜੀ ਸਮੱਸਿਆ ਚੱਲ ਰਹੀ, ਕੀ ਇਹਦਾ ਹੱਲ ਹੋਏਗਾ ਇਹਦੇ ਨਾਲ ਜੀ?
ਬਿਲਕੁਲ ਜੀ, ਬਿਜਲੀ ਦੀ ਸਮੱਸਿਆ ਚੱਲ ਰਹੀ ਸੀ, ਪਰ ਮੈਂ ਸਮਝਦਾ ਕਿ ਅੱਜ ਜਿਹੜਾ ਇੱਥੇ 66 ਕੇਵੀ ਦਾ ਨਵਾਂ ਗ੍ਰਿਡ ਲੱਗਿਆ, 20 ਐਮਵੀ ਦੀ ਅਸੀਂ ਟਰਾਂਸਫਾਰਮਰ ਵੀ ਲਗਾਇਆ, ਇੱਕ ਹੋਰ ਵੀ ਟਰਾਂਸਫਾਰਮਰ ਕੁਝ ਦਿਨਾਂ ਤੱਕ ਲਗਾਵਾਂਗੇ। ਸਾਨੂੰ ਯਕੀਨ ਆ ਕਿ ਅਸੀਂ ਇਸ ਇਲਾਕੇ ਦੇ ਵਿੱਚ ਬੜੀ ਫਾਸਟ ਗਰੋਇੰਗ ਏਰੀਆ ਹੈ ਜੀ ਜ਼ੀਰਕਪੁਰ ਦਾ, ਅਸੀਂ ਕਮਿਟਡ ਆ ਕਿ ਅਸੀਂ ਇੱਥੇ ਜਿਹੜੀ ਬਿਜਲੀ ਆ ਅਨਇੰਟਰਪਟਡ ਦੇਣੀ ਆ। ਮਾਨ ਸਾਹਿਬ ਦੀ ਸਰਕਾਰ, ਅਸੀਂ ਬੜੇ ਉਹਨਾਂ ਨੇ ਵਾਅਦੇ ਕੀਤੇ ਸੀਗੇ ਲੋਕਾਂ ਦੇ ਨਾਲ ਕਿ ਸਾਡੀ ਸਰਕਾਰ ਬਣਨ ਉਪਰੰਤ ਅਸੀਂ ਬਿਜਲੀ ਜਿਹੜੀ ਆ ਉਹ ਨਿਰਵਿਘਨ ਸਪਲਾਈ ਦੇਵਾਂਗੇ। ਉਹਦੇ ਇਵਜ਼ ਦੇ ਵਿੱਚ ਅੱਜ ਇਹ ਜਿਹੜੇ ਆਪਣਾ ਗ੍ਰਿਡ ਆ 66 ਕੇਵੀ ਦਾ ਇਹ ਲਗਾਇਆ।
ਜਿੱਦਾਂ ਵਿਧਾਇਕ ਸਾਹਿਬ ਨੇ ਗੱਲ ਕੀਤੀ ਕਿ ਸਟਾਫ ਦੀ ਬਹੁਤ ਕਮੀ ਆ, ਵਾਕਿਆ ਹੀ ਕਮੀ ਹੈ, ਰਾਤ ਨੂੰ ਕਈ ਵਾਰੀ ਨਹੀਂ ਜਿਹੜੀ ਹੈਗੀ ਕੰਪਲੇਂਟ ਸੋਲਵ ਹੁੰਦੀ ਹੈ ਜੀ।
ਦੇਖੋ, ਠੀਕ ਆ ਇਹਨਾਂ ਦੀ ਗੱਲ ਐਮਐਲਏ ਸਾਹਿਬ ਦੀ ਕਿ ਕਈ ਵਾਰੀ ਸਾਡੇ ਕੋਲ ਸਟਾਫ ਦੀ ਜਿਹੜੀ ਇੱਥੇ ਇਲਾਕੇ 'ਤੇ, ਕਿਉਂਕਿ ਤੁਹਾਨੂੰ ਮੈਂ ਪਹਿਲਾਂ ਦੱਸਿਆ ਫਾਸਟ ਗਰੋਇੰਗ ਏਰੀਆ, ਕੁਝ ਕਮੀ ਹੈਗੀ ਆ। ਅਸੀਂ ਜਲਦ ਕੋਸ਼ਿਸ਼ ਵੀ ਕਰ ਰਹੇ ਹਾਂ ਕਿ ਹੋਰ ਨਵੀਂ ਭਰਤੀ ਜਿਹੜੀ ਆ ਉਹ ਕੀਤੀ ਜਾਵੇ। ਸੋ ਇਹ ਵੀ ਕੋਸ਼ਿਸ਼ ਕਰਾਂਗੇ ਕਿ ਜਿਸ ਇਲਾਕੇ ਦੇ ਵਿੱਚ ਕੁਝ ਮੁਲਾਜ਼ਮ ਜ਼ਿਆਦੇ ਹੋਣਗੇ, ਉਹਨਾਂ ਨੂੰ ਇਸ ਇਲਾਕੇ ਦੇ ਵਿੱਚ ਅਪੁਆਇੰਟ ਕੀਤਾ ਜਾਵੇ।
ਸਰ, ਇੱਕ 2019 ਦੇ ਵਿੱਚ ਇੱਕ BOD ਦੀ ਮੀਟਿੰਗ ਹੋਈ ਸੀ 73 ਨੰਬਰ, ਉਹਦੇ 'ਚ ਸਰ 19 ਜੇਈ ਸੈਂਕਸ਼ਨ ਹੋਏ ਸੀਗੇ, ਬਟ ਪੰਜ ਹੀ ਨਿਯੁਕਤ ਕੀਤੇ ਗਏ ਆ ਸਰ।
ਮੰਤਰੀ ਸਾਹਿਬ, ਪਿਛਲੀਆਂ ਸਰਕਾਰਾਂ ਦੇ ਵਿੱਚ
ਉਹ ਪੰਜਾਂ ਤੇ ਇੰਨਾ ਕੁ ਲੋਡ ਹੈ ਕਿ ਉਹ ਨਹੀਂ ਐਡੇ ਵੱਡੇ ਸ਼ਹਿਰ ਨੂੰ ਸਰਵ ਕਰ ਸਕਦੇ, ਤੇ ਬਾਕੀ ਜੇਈ ਅਗਰ ਸ਼ਹਿਰ ਨੂੰ ਹੋਰ ਮਿਲ ਜਾਣ ਤਾਂ।
ਹੂੰ ਹੂੰ ਨਹੀਂ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਐਮਐਲਏ ਸਾਹਿਬ ਨੂੰ ਨੇ ਵੀ ਦੱਸਿਆ ਕਿ ਇੱਥੇ ਕਾਫੀ ਜੇਈਸ ਦੀ ਘਾਟ ਆ। ਸੋ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਇਲਾਕੇ ਦੇ ਵਿੱਚ ਹੋਰ ਜਿਹੜੇ ਜੇਈਸ ਨੇ ਉਹਨਾਂ ਨੂੰ ਇਸ ਇਲਾਕੇ ਦੇ ਵਿੱਚ ਅਪੁਆਇੰਟ ਕੀਤਾ ਜਾਵੇ ਤਾਂ ਕਿ ਇੱਥੋਂ ਦੇ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਨਾ ਆਵੇ।
ਮੰਤਰੀ ਸਾਹਿਬ, ਪਿਛਲੇ ਸਮੇਂ ਦੇ ਵਿੱਚ ਹਰ ਸੀਜ਼ਨ ਦੇ ਵਿੱਚ, ਗਰਮੀਆਂ ਦੇ ਸੀਜ਼ਨ 'ਚ 90-90 ਬੰਦੇ ਠੇਕੇ ਤੇ ਰੱਖੇ ਜਾਂਦੇ ਸੀ। ਉਹ 1 ਜੁਲਾਈ ਤੋਂ ਸ਼ੁਰੂ ਹੋ ਜਾਂਦੇ ਸੀ। ਅੱਜ 15, 16, 18 ਜੁਲਾਈ ਹੋ ਗਈ, ਹਲੇ ਤੱਕ ਕੋਈ ਬੰਦਾ ਅਪੁਆਇੰਟਡ ਨਹੀਂ ਹੈਗਾ।
ਦੇਖੋ,
ਸਿਰਫ ਦੋ ਦੋ ਬੰਦਿਆਂ ਦੇ ਸਿਰ ਤੇ 25-25 ਹਜ਼ਾਰ ਕਨੈਕਸ਼ਨਾਂ ਦਾ ਲੋਡ ਹੈਗਾ ਤੇ ਨਾ ਉਹਨਾਂ ਕੋਲ ਕੋਈ ਔਜ਼ਾਰ ਵੀ ਉਹਨਾਂ ਕੋਲ ਢੰਗ ਦੇ ਨਹੀਂ, ਪੌੜੀਆਂ ਵੀ ਹੈ ਨਹੀਂ, ਤੇ ਉਹ ਲੋਕ ਬਹੁਤ ਪਰੇਸ਼ਾਨੀ ਸਹਿਣ ਉਹ ਕਰ ਰਹੇ ਆ ਜੀ।
ਹੂੰ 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 ਦੇਖੋ, ਅਸੀਂ ਕਈ ਥਾਵਾਂ ਤੇ ਕੋਈ CHB ਵਗੈਰਾ ਅਪੁਆਇੰਟ ਕੀਤੇ ਨੇ। ਸੋ ਇਸ ਇਲਾਕੇ ਦੀ ਜ਼ਰੂਰਤ ਦੇ ਅਨੁਸਾਰ ਇਹਨਾਂ ਨੂੰ ਦੱਸਿਆ ਸੀ, ਉਹ ਵੀ ਉੱਥੇ ਅਪੁਆਇੰਟ ਕਰਕੇ ਇੱਥੋਂ ਦੇ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ।
ਮੰਤਰੀ ਜੀ, ਜਿਵੇਂ ਤੁਸੀਂ।